ਬਹੁਤ ਸਾਰੇ ਇਦਾਂ ਦੇ ਇੰਸੀਡੈਂਟ ਹੁੰਦੇ, ਇਦਾਂ ਦੀਆਂ ਘਟਨਾਵਾਂ ਹੁੰਦੀਆਂ ਜਿਹੜੀਆਂ ਨੇ ਆਪਾਂ ਨੂੰ ਹੈਰਾਨ ਹੀ ਕਰ ਦਿੰਦੀਆਂ ਨੇ, ਅਜੀਬੋ ਗਰੀਬ ਖਬਰਾਂ ਹੁੰਦੀਆਂ ਨੇ। ਇੱਕ ਮੁਰਦਾ ਘਰ ਦੀ ਖਬਰ ਹੈ, ਕਹਿੰਦੇ ਕਿ ਭਾਈ ਇਦਾਂ ਦੀ ਕੋਈ ਰਾਸਲੀਲਾ ਦੀ ਵੀਡੀਓ ਬਣ ਕੇ ਬਾਹਰ ਆ ਗਈ ਹੈ, ਵੀ ਲੋਕਾਂ ਨੇ ਤਾਂ ਭਾਵੇਂ ਉਹਨੂੰ ਟਰੋਲ 'ਚ ਹੀ ਪਾ ਲਿਆ, ਪਰ ਹੈ ਬੜੀਆਂ ਮਤਲਬ ਮਨ ਨੂੰ ਪਰੇਸ਼ਾਨ ਕਰਨ ਵਾਲੀਆਂ ਗੱਲਾਂ ਕਿ ਭਾਈ ਲੋਕਾਂ ਦਾ ਕਿਤੇ ਹੀ ਆਪਣੇ ਆਪ ਤੇ ਕੰਟਰੋਲ ਨਹੀਂ, ਕਿੱਧਰ ਨੂੰ ਵੀ ਕਿਵੇਂ ਵੀ ਤੁਰ ਪੈਂਦੇ ਆ। ਇਹ ਵੀ ਥੋੜ੍ਹੀ ਜਿਹੀ ਖੋਲ੍ਹ ਕੇ ਦਰਸ਼ਕਾਂ ਨਾਲ ਸਾਂਝੀ ਕਰਿਓ ਖਬਰ।
ਹਸਪਤਾਲ ਹੁੰਦੇ ਆ ਤੇ ਹਸਪਤਾਲਾਂ 'ਚ ਮੋਰਚਰੀਆਂ ਹੁੰਦੀਆਂ ਨੇ।
ਜੀ।
ਹਸਪਤਾਲਾਂ 'ਚ ਹੀ ਆਪਰੇਸ਼ਨ ਥੀਏਟਰ ਹੁੰਦਾ, ਉਹਨਾਂ 'ਚ ਡਾਕਟਰ ਹੁੰਦੇ ਨੇ। ਉਹ ਆਪਰੇਸ਼ਨ ਕਰਦੇ ਕਰਦੇ ਕਈ ਵਾਰ ਚਾਹ ਵੀ ਪੀ ਲੈਂਦੇ ਜੇ ਆਪਰੇਸ਼ਨ ਲੰਮਾ ਚੱਲੇ।
ਜੀ।
ਤੁਸੀਂ ਮੈਂ ਉੱਥੇ ਇਸ ਤਰ੍ਹਾਂ ਸੋਚ ਵੀ ਨਹੀਂ ਸਕਦੇ।
ਬਿਲਕੁਲ।
Mortuary 'ਚ ਰਹਿਣ ਵਾਲੇ ਬੰਦੇ ਅਸਲ 'ਚ ਉਹ ਰੋਜ਼ਮਰਾ ਦੇ ਵਾਹ ਵਾਸਤੇ ਤੋਂ ਬਾਅਦ ਉਦਾਂ ਦੇ ਹੀ ਹੋ ਜਾਂਦੇ ਆ।
ਜੀ।
ਸਾਡੇ ਇੱਥੇ ਪੰਜਾਬ 'ਚ ਇੱਕ ਵਾਰੀ ਰੌਲਾ ਪੈ ਗਿਆ ਕਿ ਜਦੋਂ ਮੁਰਦਾ ਅੰਦਰ ਗਿਆ ਸੀ ਤਾਂ ਉਹਦੇ ਛਾਪ ਪਾਈ ਸੀ, ਜਦੋਂ ਮੁਰਦਾ ਬਾਹਰ ਆਇਆ ਤੇ ਉਹ ਆਪਦੀ ਛਾਪ ਲਾਹ ਕੇ ਆ ਗਿਆ।
ਅੱਛਾ। ਛਾਪ ਕੋਈ ਹੋਰ ਪਾ ਗਿਆ।
ਬਾਅਦ 'ਚੋਂ ਫੜੀ ਗਈ। ਇਹ ਬੜੀ ਸਮਾਜ ਦੇ ਨਿਗਰਨ ਦੀ ਮਿਸਾਲ ਹੈ।
ਜੀ। ਜੀ ਜੀ ਜੀ। ਮਤਲਬ ਕੁਛ ਵੀ ਕਿਤੇ ਵੀ ਕੁਛ ਹੋ ਸਕਦਾ ਹੈ ਨਾ।
ਛਾਪ ਮੁਰਦਾ ਕਹਿੰਦੇ ਜੀ ਛਾਪ ਕਿਸੇ ਹੋਰ ਨੂੰ ਪਾ ਗਿਆ, ਇਹਦਾ ਮਤਲਬ ਤੇ ਇੱਕ ਵਾਰੀ ਪੰਜਾਬ ਦੀ ਉਹ ਘਟਨਾ ਹੈ ਕਿ 500 ਰੁਪਈਆ ਮੰਗਿਆ ਗਿਆ ਲਾਸ਼ ਨੂੰ ਦੇਣ ਵਾਸਤੇ, ਬੜਾ ਰੌਲਾ ਪਿਆ।
ਜੀ। ਜੀ।
ਉਹਦੇ ਚ ਥਾਣੇਦਾਰ ਸਸਪੈਂਡ ਵੀ ਹੋਇਆ ਸੀ, ਇੱਕ ਸ਼ਾਇਦ Mortuary ਦਾ ਮੁਲਾਜ਼ਮ ਵੀ।
ਜੀ।
ਚੂਹਿਆਂ ਵੱਲੋਂ ਲਾਸ਼ ਕੁਤਰ ਜਾਣਾ ਇਹ ਤੇ ਆਮ ਹੈ ਇੰਡੀਆ 'ਚ, ਇਹ ਤੇ ਆਮ ਹੈ,
ਆਮ ਗੱਲਾਂ ਨੇ ਜੀ। ਆਪਰੇਸ਼ਨ ਕਰਦੇ ਕਰਦੇ ਵਿੱਚ ਕੁਛ ਛੱਡ ਦੇਣਾ ਤੇ ਉਹ ਆਮ ਗੱਲਾਂ ਨੇ ਬਿਲਕੁਲ।
ਇਹ ਤੇ ਆਮ ਨੇ ਸਭ। ਇੱਥੇ ਜਦੋਂ ਬੰਦਾ ਮਰ ਜਾਂਦਾ ਉਹਦੇ ਉਹ ਜਦੋਂ ਫੋਲਦੇ ਨੇ, ਫੁੱਲ ਕੱਢਦੇ ਆ ਆਪਾਂ, ਫੁੱਲ ਚੁਗਦੇ ਆ, ਤੇ ਉਦੋਂ ਕੈਂਚੀ ਕੁੰਚੀ ਵਿੱਚ ਵੀ ਨਿਕਲ ਆਉਂਦੀ ਕੋਈ, ਮੁੜ ਕੇ ਮੰਨਦੇ ਹੀ ਨਹੀਂ, ਉਹ ਕਹਿੰਦੇ ਸਾਡੀ ਕੰਪਨੀ ਦੀ ਤਾਂ ਹੈ ਨਹੀਂ, ਜਿਹਦੀ ਹੈਗੀ ਹੈ ਜਾ ਕੇ ਦੇ ਲਓ।
ਜੀ। ਹੂੰ ਹੂੰ। ਹਾਂ, ਨਿਕਲ ਆਉਂਦੀ ਜੀ। ਸਹੀ ਗੱਲ। ਇਹ ਛਾਪ ਵਾਂਗੂ ਤੁਸੀਂ ਕਿਤੇ ਹੋਰ ਹੀ ਪਵਾ ਲਿਆ ਹੋ।
ਤਾਂ ਗੱਲ ਇਹ ਆ ਬਈ ਇੰਡੀਆ 'ਚ ਪਤਾ ਨਹੀਂ ਕਿਆ ਕਿਆ ਹੋ ਰਿਹਾ, ਪਰ ਆ ਤੇ ਜੱਗੋਂ ਤੇਰਵੀਂ ਹੈ ਸਭ। ਅੱਗੇ ਅੰਗਰੇਜ਼ ਵਹਿੰਦੇ ਹੁੰਦੇ ਸੀ, ਉਹ ਗੱਡੀਆਂ ਗੁੱਡੀਆਂ 'ਚ ਇੱਦਾਂ ਟੱਕਰ ਪੈਂਦੇ ਸੀ ਤੇ ਉਹ ਵੀਡੀਓ ਵਾਇਰਲ ਹੋ ਜਾਂਦੀ ਸੀ।
ਹੂੰ ਹੂੰ। ਸਹੀ ਗੱਲ ਹੈ।
ਇਹਨੂੰ ਪਤਾ ਨਹੀਂ ਕੀ ਸ਼ਦਾ ਕੁੱਦਿਆ। ਇਹ ਤੇ ਹੁਣ ਦੱਸਦੇ ਆ ਕਿ ਉੱਥੇ ਜਨਾਨੀ ਲੈ ਕੇ Mortuary ਦਾ ਮੁਲਾਜ਼ਮ ਸੀ, ਉੱਥੇ ਵੜ ਗਿਆ ਤੇ ਨਾਲ ਦੇ ਨੂੰ ਕਹਿੰਦਾ ਵੀਡੀਓ ਬਣਾ।
ਜੀ। ਹੂੰ ਹੂੰ।
ਬੜਾ ਯਾਰ ਤੂੰ ਪਾਰਕ ਲੱਭਿਆ, ਬੜੀ ਤੂੰ ਹੋਟਲ ਸ਼ਾਨਦਾਰ ਲੋਕੇਸ਼ਨ ਲੱਭੀ, ਕਮਾਲ ਹੋ ਗਈ ਆ।
ਇਹ ਤੇ ਹੁਣ ਉਹੀ ਦੱਸੋ ਜੀ ਕਿੱਦਾਂ ਦੀ ਲੋਕੇਸ਼ਨ ਸੀ ਤੇ ਬਾਅਦ ਚ ਕਿਵੇਂ ਲੱਗਦੀ।
ਉਹ 4-5 ਮਿੰਟ ਦੀ ਜਿਹੜੀ ਵੀਡੀਓ ਸਭ ਉਹ ਬਣੀ ਤੇ ਨਾਲ ਦਾ ਹੀ ਹੋ ਸਕਦਾ ਉਹਨੇ ਕਿਤੇ ਉਦੋਂ ਹੀ ਸ਼ੇਅਰ ਕਰਤੀ ਹੋਵੇ।
ਹੂੰ। ਬਿਲਕੁਲ ਬਿਲਕੁਲ। ਕਈ ਵਾਰੀ ਉਹ ਬਾਹਰ ਖੜਾਇਆ ਹੁੰਦਾ ਵੀ ਨਿਗਾਹ ਰੱਖੀ, ਉਹ ਕਹਿੰਦਾ ਵੀ ਨਿਗਾਹ ਰੱਖਦਾ ਮੈਂ,
ਹਾਂ, ਨਿਗਾਹ ਹੀ ਫਿਰ ਨਿਗਾਹ ਹੀ ਰੱਖਦਾ ਅੱਛੀ ਤਰ੍ਹਾਂ।
ਪੱਕੀ ਨਿਗਾਹ ਰੱਖੀ ਉਹਨੇ।
ਤਾਂ ਗੱਲ ਇਹ ਆ ਕਿ ਉਹ ਵੀਡੀਓ ਵਾਇਰਲ ਹੋਇਆ ਤੇ ਸਨਸਨੀ ਫੈਲ ਗਈ ਆ ਕਿ ਯਾਰ ਕੀ ਹੋਇਆ, ਸਾਡੀ ਆਤਮਾ ਕਿੱਥੇ ਆ?
ਜੀ। ਬਿਲਕੁਲ ਬਿਲਕੁਲ।
ਤੂੰ ਜੋ ਖੇ ਮਿੱਟੀ ਖਾਣੀ ਆ ਕਿਤੇ ਕੋਈ ਕਮਰਾ ਲੈ ਲਾ 200-400 ਦਾ, ਅੱਜ ਕੱਲ੍ਹ ਓਯੋ ਦਾ ਤੁਹਾਨੂੰ ਪਤਾ ਹੀ ਆ, ਜਦੋਂ ਆਨਲਾਈਨ ਜਿੱਥੇ ਮਰਜ਼ੀ ਲੈ ਲਓ ਯਾਰ, ਤੁਸੀਂ ਜੇ ਜਾਣਾ ਹੀ ਆ ਕੋਈ ਤੁਹਾਡੀ ਸਹਿਮਤੀ ਆ, ਕੋਈ ਰੋਕ ਨਹੀਂ ਸਕਦਾ ਕਿਸੇ ਨੂੰ।
ਹੂੰ। ਜੀ ਜੀ। ਬਿਲਕੁਲ। ਜੀ।
ਇਹਦੇ ਚ ਐਵੇਂ ਹੱਸਣ ਮਜ਼ਾਕ ਵਾਲੀ ਗੱਲ ਨਹੀਂ ਹੈ।
ਹੂੰ।
ਸਹਿਮਤੀ ਨਾਲ ਠੀਕ ਹੈ, ਵੈਸਟਰਨ ਕਲਚਰ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ, ਕੋਈ ਗੋਲਦਾ ਵੀ ਨਹੀਂ ਹੈ।
ਜੀ ਜੀ।
ਤੇ ਸਾਡੇ ਵੀ ਹੁਣ ਤਕਰੀਬਨ ਖੁੱਲ੍ਹੀ ਹੈ ਸਾਡੇ ਵੀ।
ਉਹ ਵੈਸਟਰਨ ਹੀ ਬਣਿਆ ਹੋਇਆ ਆਪਣੇ ਵੀ ਜਿਹੜੇ ਹਾਲਾਤ ਸਾਹਮਣੇ ਆ ਰਹੇ।
ਹਾਂਜੀ ਹਾਂਜੀ, ਤਾਂ ਘੱਟੋ ਘੱਟ ਐਟਲੀਸਟ ਇੰਨੀ ਕੁ ਤੇ ਸ਼ਰਮ ਰੱਖੋ ਕਿ ਯਾਰ ਇਹ ਉਹ ਜਗ੍ਹਾ ਹੈ ਜਿੱਥੇ ਮੁਰਦੇ ਪਏ ਹੁੰਦੇ ਆ, ਉਹ ਸਾਹ ਨਹੀਂ ਲੈਂਦੇ, ਪਰ ਗਾਂਹ ਜਿਉਂਦੇ ਵੀ ਮੁਰਦਿਆਂ ਵਰਗੇ ਹੁੰਦੇ ਆ ਜਿਨ੍ਹਾਂ ਦੇ ਮੁਰਦੇ ਪਏ ਹੁੰਦੇ ਆ।
ਜੀ। ਬਿਲਕੁਲ ਸਰ, ਬਿਲਕੁਲ।
ਤੁਸੀਂ ਉਹਨਾਂ ਦੀ ਸ਼ਰਮ ਕਰੋ ਯਾਰ, ਕੀ ਬੀਤੀ ਹੋਏਗੀ ਉਹਨਾਂ ਤੇ ਜਿਨ੍ਹਾਂ ਦੀ।
ਜੀ। ਉੱਥੇ ਆਤਮਾ ਹੀ ਕਿਸੇ ਹੋਰ ਤਰ੍ਹਾਂ ਦੀ ਹੁੰਦੀ ਹੈ ਜਦੋਂ ਆਪਾਂ ਇਹੋ ਜਿਹੇ ਮਾਹੌਲ ਦੇ ਵਿੱਚ ਹੁੰਦੇ ਹਾਂ ਨਾ ਜੀ, ਮਨ ਹੀ ਹੋਰ ਸਥਿਤੀ 'ਚ ਹੁੰਦਾ।
ਬਿਲਕੁਲ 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 ਸਾਹਿਬ, ਅਸੀਂ ਖੁਦ ਜਦੋਂ ਪੱਤਰਕਾਰਤਾ ਅਖਬਾਰਾਂ ਲਈ ਕਰਦੇ ਹੁੰਦੇ ਸੀ, ਲਾਸ਼ਾਂ ਦੀਆਂ ਫੋਟੋਆਂ ਖਿੱਚਣੀਆਂ ਜ਼ਰੂਰੀ ਹੁੰਦੀਆਂ ਸੀ ਨਾਲ, ਉਦੋਂ ਡੈੱਡ ਬੋਡੀ ਹਾਲਾਂਕਿ ਬਲਰ ਕਰਕੇ ਕਈ ਵਾਰ ਲਾਉਣੀਆਂ, ਤੇ ਜਾਂਦੇ ਹੁੰਦੇ ਸੀ Mortuary 'ਚ।
ਹੂੰ। ਜੀ। ਹੂੰ।
ਮੈਂ ਅਕਸਰ ਜਾਇਆ ਕਰਦਾ ਸੀ, ਜਾਂ ਮਲੋਟ ਵਾਲੀ Mortuary 'ਚ ਅਕਸਰ ਕੋਈ ਵੀ ਕਤਲ ਹੋ ਗਿਆ, ਐਕਸੀਡੈਂਟ ਹੋ ਗਿਆ, ਕੋਈ ਕੁਛ ਹੋ ਗਿਆ, ਤਾਂ ਬਿਲਕੁਲ।
ਜੀ। ਹੂੰ ਹੂੰ। ਹੂੰ।
ਹਾਲਾਂਕਿ ਸਾਡੀ ਸੰਵੇਦਨਾ ਥੋੜ੍ਹੀ ਜਿਹੀ ਸਖਤ ਹੋ ਜਾਂਦੀ ਹੈ, ਛੇਤੀ ਕਿਤੇ ਡੋਲਦੇ ਨਹੀਂ, ਅਸੀਂ ਵੀ ਉੱਦਾਂ ਦੇ ਹੋ ਜਾਂਦੇ ਹਾਂ।
ਜੀ।
ਫਿਰ ਪੁਲਿਸ ਹੈ ਜਿੱਦਾਂ, ਡਾਕਟਰ ਹੈ ਜਿੱਦਾਂ, Mortuary ਵਾਲੇ, ਪਰ ਫਿਰ ਵੀ ਕਈ ਮੌਕਿਆਂ ਤੇ ਕੋਈ ਜਵਾਨ, ਕੋਈ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਬੁਰੀ ਤਰ੍ਹਾਂ ਲਾਸ਼ ਦਾ ਨੁਕਸਾਨ ਹੋਣਾ, ਤਾਂ ਉਹ ਚੀਜ਼ਾਂ ਕੰਬਾ ਦਿੰਦੀਆਂ ਨੇ।
ਬਿਲਕੁਲ ਜੀ। ਜੀ ਜੀ ਜੀ। ਹੂੰ।
ਇਹੋ ਜਿਹੀ ਚੀਜ਼ ਇਸ ਇਨਸਾਨ ਨੇ ਕੀਤੀ ਆ, ਬਹੁਤ ਗਲਤ ਕੀਤਾ ਹੈ, ਬਹੁਤ ਗਲਤ ਕੀਤਾ।
ਮੰਦਭਾਗਾ, ਬਿਲਕੁਲ ਜੀ।
ਤੇ ਹੈ ਵੀ ਉੱਥੋਂ ਦਾ ਮੁਲਾਜ਼ਮ ਹੈ ਵੀ ਚੱਲ ਤੇਰੀ ਕੋਈ ਗੱਲਬਾਤ ਹੈ, ਜੇ ਤੈਨੂੰ ਕੋਈ ਲੱਗਾ ਕਿ ਵੀ ਹਾਂ ਤੂੰ ਕਰਨਾ ਹੈ ਤਾਂ ਤੂੰ ਕਿਸੇ ਥਾਂ ਤੇ ਜਾ, ਸਾਈਡ ਤੇ ਜਾ।
ਹੂੰ। ਜੀ।
ਵਾਕਿਆ ਜਿੰਨੇ ਵੀ ਲੋਕ ਆ ਟਰੋਲ ਕਰਨ ਦੀ ਥਾਂ ਤੇ ਤਾਂ ਮੇਰੇ ਖਿਆਲ ਦੇ ਨਾਲ
ਅਫਸੋਸ ਹੀ ਕਰਨਾ ਚਾਹੀਦਾ ਇਹੋ ਜਿਹੇ ਬੰਦਿਆਂ ਦਾ ਕਿ ਨਹੀਂ?
ਬਿਲਕੁਲ ਡੂੰਘਿਆ ਹੋ ਕੇ ਸੋਚਣ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ ਯਾਰ, ਕਿੱਧਰ ਨੂੰ ਜਾ ਰਹੇ ਹਾਂ।
ਜੀ। ਬਿਲਕੁਲ, ਬੇਸ਼ੱਕ।
ਸਾਡੇ ਚੋਂ ਜ਼ਮੀਰ ਬਿਲਕੁਲ ਹੀ ਖਤਮ ਹੋ ਰਹੀ ਆ, ਸਬਰ, ਕੰਟਰੋਲ, ਬਿਲਕੁਲ ਇਹ ਸਾਰੀਆਂ ਚੀਜ਼ਾਂ ਖਤਮ ਹੋ ਰਹੀਆਂ ਨੇ ਸਭ।
ਜੀ ਜੀ ਜੀ। ਹੂੰ।
ਤਾਂ ਜਦੋਂ ਸਮਾਜ 'ਚੋਂ ਇਹ ਚੀਜ਼ਾਂ ਮੁੱਕਦੀਆਂ ਨੇ ਨਾ, ਸਬਰ, ਕੰਟਰੋਲ, ਇਹ ਚੀਜ਼ਾਂ ਮੁੱਕਦੀਆਂ, ਤਾਂ ਉਦੋਂ ਪਰਲੋ ਹੀ ਆਉਂਦੀ ਹੈ ਸਭ, ਪਰਲੋ ਵਾਲਾ ਹਿਸਾਬ ਕਿਤਾਬ ਹੋਇਆ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ ਮਿੰਟੂ ਜੀ, ਮੈਂ ਇੱਧਰ ਆਉਣ ਤੋਂ ਪਹਿਲਾਂ ਆਪਣੇ ਇੱਧਰ ਚੈਨਲ ਵਾਲੇ ਪਾਸੇ ਮੈਂ ਇੰਨਾ ਖੈਰ ਨਹੀਂ ਦੇਖਦਾ ਸੀ, ਖਬਰਾਂ ਨਾਲ ਮੇਰਾ ਨਹੀਂ ਨਾਤਾ ਸੀ, ਪਰ ਇੱਥੇ ਜਦੋਂ ਦਾ ਆਇਆ ਨਾ ਮੈਨੂੰ ਰੋਜ਼ ਮਹਿਸੂਸ ਹੁੰਦਾ ਕਿ ਯਾਰ ਰੋਜ਼ ਕੋਈ ਨਾ ਕੋਈ ਘਟਨਾ ਹੁੰਦੀ ਹੈ ਔਰ ਆਪਾਂ ਨੂੰ ਹਰ ਘਟਨਾ ਜਿਹੜੀ ਹੈ ਨਾ ਅਗਲੀ ਪਿਛਲੀ ਘਟਨਾ ਤੋਂ ਜ਼ਿਆਦਾ ਹੈਰਾਨ ਕਰਦੀ ਹੈ। ਕੁਛ ਰੇਪ ਵਾਲੀਆਂ ਹੋਈਆਂ, ਫਿਰ ਵਿੱਚ ਹੋਰ ਹੋਈਆਂ, ਅੱਜ ਵਾਲੀ ਨਵਾਂ ਕੁਛ ਕਰ ਰਹੇ ਲੋਕ।
ਬਿਲਕੁਲ
ਔਰ ਇਹਦੇ ਚੋਂ ਬਹੁਤੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਉਹਦੇ 'ਚ ਕੋਈ ਪੋਜ਼ੀਟਿਵ ਚੀਜ਼ ਨਹੀਂ ਹੁੰਦੀ, ਨੈਗੇਟਿਵ ਵਾਲੇ ਪਾਸੇ ਹੀ ਸਮਾਜ ਜਿਹੜਾ ਨਿੱਘਰਨ ਵਾਲੇ ਪਾਸੇ ਜਾ ਰਿਹਾ।
ਹਾਂਜੀ, ਗੱਲ ਇਹ ਹੈ ਨਾ ਕਿ ਨੈਗੇਟਿਵਿਟੀ ਹੀ ਖਬਰ ਬਣਦੀ ਹੈ ਜ਼ਿਆਦਾ, ਪੋਜ਼ਿਟਿਵਿਟੀ ਖਬਰ ਨਹੀਂ ਬਣਦੀ।
ਜੀ।
ਜੇ ਬਣਦੀ ਹੈ ਤਾਂ ਉਹ ਕੁਝ ਬੰਦਿਆਂ ਦੀ ਖਬਰ ਬਣਦੀ ਹੈ, ਇੱਕ ਵਰਗ ਦੀ ਖਬਰ ਨਹੀਂ ਬਣਦੀ।
ਹੂੰ। ਬਿਲਕੁਲ ਬਿਲਕੁਲ। ਜੀ।
ਤਾਂ ਉਹ ਕੁਝ ਬੰਦੇ ਜਿਹੜੇ ਪੋਜ਼ਿਟਿਵ ਸੋਚਦੇ ਨੇ ਜਾਂ ਜੋ ਉਸ ਚੀਜ਼ ਨੂੰ ਲਾਈਕ ਕਰਦੇ ਆ, ਤਾਂ ਉਹੀ ਉਸ ਚੀਜ਼ ਨੂੰ ਪਸੰਦ ਕਰਦੇ ਆ, ਦੇਖਦੇ ਆ।
ਹੂੰ। ਉਹ ਦੇਖਦੇ ਕਰਦੇ ਆ, ਬਿਲਕੁਲ।
ਤਾਂ ਜਿਹਦੇ ਗਾਹਕ ਘੱਟ ਆ ਫਿਰ ਉਹ ਕੰਟੈਂਟ ਵੀ ਆਪ ਘੱਟ ਹੈ, ਜਿਹਦੇ ਗਾਹਕ ਜ਼ਿਆਦਾ ਹੈ ਉਹਦਾ ਕੰਟੈਂਟ, ਉਹਦਾ ਡਿਮਾਂਡ ਸਪਲਾਈ ਦਾ ਫੰਡਾ ਹੈ ਨਾ ਸਾਹਿਬ ਜੀ।
ਜੀ। ਹੂੰ। ਬਿਲਕੁਲ, ਡਿਮਾਂਡ ਐਂਡ ਸਪਲਾਈ, ਬਿਲਕੁਲ ਜੀ, ਬਿਲਕੁਲ ਸਹੀ ਕਿਹਾ ਸੀ ਜੀ। ਇੱਕ ਖਬਰ ਹੋਰ ਹੈ, ਉਹ ਵੀ ਖੈਰ ਜੁੜੀ ਸਮਾਜ ਨਾਲ ਹੀ ਹੈ ਤੇ ਸਮਾਜ ਦੇ ਵਿੱਚ ਇਹ ਵਰਤਾਰਾ ਅੱਜ ਕੱਲ੍ਹ ਹੋਇਆ ਵੀ ਬੜਾ ਪਿਆ ਹੈ, ਜਿਹੜਾ ਤਲਾਕ ਵਗੈਰਾ ਨੂੰ ਲੈ ਕੇ
ਜੀ
ਤੇ ਇੱਕ ਖਬਰ ਇਦਾਂ ਦੀ ਹੈ ਕਿ ਬੀਬੀ ਨੇ ਪੈਸੇ ਵਾਹਵਾ ਮੰਗ ਲਿਆ, ਕਹਿੰਦੀ ਮੈਨੂੰ ਵਾਹਵਾ ਸਾਰੇ ਪੈਸੇ ਦਿਆ ਕਰੋ ਤੁਸੀਂ, ਤਲਾਕ ਮੈਂ ਲੈ ਲੈਣਾ।
ਨਹੀਂ, ਤਲਾਕ ਦਾ ਜਿਹੜਾ ਮਾਮਲਾ ਦੇਖੋ, ਉਹਦੇ 'ਚ ਖਰਚਾ ਤੇ ਦੇਣਾ ਪੈਣਾ, ਪਰ ਬੀਬੀ ਨੇ ਤੇ ਹੁਣ ਮੂੰਹ ਹੀ ਟੱਟ ਲਿਆ। ਇਹ ਕਰਨਾਟਕ ਦੇ ਵਿੱਚ ਕੋਈ ਰਾਧਾ ਮੁਨੁਕੁੰਤਲਾ ਹੈ ਬੀਬੀ, ਉਹਦੇ ਵਕੀਲ ਨੇ ਕਹਿ ਦਿੱਤਾ ਹੋਣਾ ਕਿ ਤੇਰਾ ਖਰਚਾ ਵੱਧ ਜਾਣਾ। ਉਹਨੇ ਕਹਿਣਾ ਕਿ ਉਹ ਅੱਛਾ ਜੀ ਠੀਕ ਹੈ, ਆ ਵੀ ਆ ਵੀ ਆ ਵੀ ਪਾ ਕੇ ਐਸਟੀਮੇਟ ਜਾਂ ਮੋਟਾ ਬਣਾ ਕੇ ਉਹਨੇ ਬੀਬੀ ਨੇ ਜਾ ਕੇ ਰੱਖ ਧਰਿਆ ਅੱਗੇ ਕਿ ਜੁੱਤੀਆਂ ਵਾਸਤੇ, ਜਰਾਬਾਂ ਵਾਸਤੇ, ਸੁਰਖੀ ਬਿੰਦੀ ਵਾਸਤੇ 15,000 ਤੇ ਬਾਕੀ ਖਾਣ ਪੀਣ ਤੇ, ਦਵਾਈਆਂ ਤੇ, ਫਿਜ਼ੀਓਥੈਰੇਪੀ, ਇਹ ਸਾਰਾ ਕੁਝ ਕਰਨ ਤੇ ਟੋਟਲ ਲਾ ਲਓ ਕਿ 60,000 ਇਹ ਆ।
ਐਸਟੀਮੇਟ ਜਿਹਾ ਲਾ ਲਿਆ ਹੋਣਾ ਵੀ ਇੰਨੇ ਕੁ ਚਾਹੀਦੇ ਆ। ਜੀ। ਜੀ।
ਕੁੱਲ ਮਿਲਾ ਕੇ ਬਈ ਸਾਰਾ ਕੁਝ ਕਰਦਿਆਂ ਕਰਾਂਦਿਆਂ ਇਹ ਬਣ ਗਿਆ ਸਾਡਾ ਬਿੱਲ ਜੀ ਕਿ 6 ਲੱਖ ਰੁਪਈਆ।
ਜੀ।
6 ਲੱਖ ਰੁਪਈਆ ਮਹੀਨੇ ਦਾ ਸਾਨੂੰ ਦੇ ਦਿਓ ਸਾਹਿਬ। ਹੁਣ ਜੱਜ ਹੈਰਾਨ, ਕਿ ਕਮਾਲ ਏ, ਕਮਾਲ ਹੋ ਗਈ ਸਾਹਿਬ ਕਿ 6 ਲੱਖ ਰੁਪਈਆ। ਜੱਜ ਨੇ ਆਖਿਆ ਕਿ ਬੀਬਾ ਦੇਖ, ਜੇ ਤੈਨੂੰ ਖਰਚ ਕਰਨ ਦਾ ਇੰਨਾ ਹੀ ਸ਼ੌਂਕ ਹੈ ਨਾ, ਫਿਰ ਆਪ ਕਮਾ।
ਜੀ, ਸਹੀ ਜਾਇਜ਼ ਗੱਲ ਕੀਤੀ ਬਿਲਕੁਲ ਜੱਜ ਸਾਹਿਬ ਨੇ।
ਤੇਰਾ ਘਰ ਵਾਲਾ ਬੇਸ਼ੱਕ ਸਾਬਕਾ ਹੋਣ ਲੱਗਾ, ਉਹਨੂੰ ਖਾਣਾ ਹੀ ਹੋਣਾ ਸਬੂਤੇ ਨੂੰ।
ਆਹੋ, ਸਹੀ ਗੱਲ ਹੈ।
ਬੇੜਾ ਤਰਜੇ 6 ਲੱਖ ਰੁਪਈਆ, ਯਾਨੀ ਇੱਕ ਦਿਨ ਦਾ 20,000।
ਹਾਂ।